ਸਵਾਗਤ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਦੋਸਤੋ, ਦੋ ਖਬਰਾਂ ਨੇ ਬੜੀਆਂ ਅਹਿਮ ਨੇ। ਇੱਕ ਤਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੇ ਅਨਾਉਂਸਮੈਂਟ ਕਰਤੀ ਆਪਣੇ ਪਰਿਵਾਰ ਦੇ ਰਾਹੀਂ ਕਿ ਮੈਂ ਉੱਥੋਂ ਚੋਣ ਲੜੂੰਗਾ ਆਜ਼ਾਦ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਨੇ ਨੋਮੀਨੇਟ ਕਰਤੇ। ਅੱਜ ਸਵੇਰੇ ਸਾਝਰੇ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਮਿਲਦੇ ਨੇ। ਖਡੂਰ ਸਾਹਿਬ ਦੀ ਕੀ ਸਥਿਤੀ ਰਹਿਣ ਵਾਲੀ ਹੈ, ਧਾਲੀਵਾਲ ਸਾਹਿਬ ਕੋਲੋਂ ਸਮਝਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਤੇ ਪੰਥਕ ਹਲਕਾ ਬੜਾ ਦਿਲਚਸਪ ਬਣਾ ਦਿੰਦਾ ਇਸ ਮੁਕਾਬਲੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇਹ ਨਵਾਂ ਕਦਮ। ਤੇ ਨਾਲੋਂ ਨਾਲ ਕਾਂਗਰਸ ਪਾਰਟੀ ਜਿਹੜੇ ਹਲਕੇ ਰਹਿੰਦੇ ਸੀ ਉਹਨਾਂ ਦੇ ਵਿੱਚ ਆਪਣੇ ਉਮੀਦਵਾਰ ਐਲਾਨੇ। ਰਵਨੀਤ ਬਿੱਟੂ ਦੇ ਖਿਲਾਫ ਲੁਧਿਆਣਾ ਤੋਂ ਵੜਿੰਗ ਜਿਹੜੇ ਪ੍ਰਧਾਨ ਨੇ ਉਹ, ਤੇ ਤਿੰਨ ਆਪਣੇ ਜਿਹੜੇ ਕੈਂਡੀਡੇਟ ਨੇ ਜੀਰਾ ਤਾਂ ਖਡੂਰ ਸਾਹਿਬ ਤੋਂ, ਗੁਰਦਾਸਪੁਰ ਤੋਂ ਆਪਣੇ ਰੰਧਾਵਾ ਸਾਹਿਬ ਅਨਾਉਂਸ ਕਰਤੇ, ਇੱਦਾਂ ਹੀ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਹੈ। ਸੋ ਇਹ ਖਬਰ ਵੀ ਲਵਾਂਗੇ, ਪਰ ਖਡੂਰ ਸਾਹਿਬ ਬੜਾ ਅਹਿਮ ਹੁਣ ਪੰਜਾਬ ਦੀ ਰਾਜਨੀਤੀ ਜਿਹੜੀ ਹੈਗੀ ਉਹਦਾ ਖਿੱਚ ਦਾ ਕੇਂਦਰ ਬਣਿਆ ਹੋਇਆ। ਧਾਲੀਵਾਲ ਸਾਹਿਬ, ਐਨ ਐਸ ਏ ਦੇ ਤਹਿਤ ਅੰਮ੍ਰਿਤਪਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਪੰਥਕ ਉਸ ਨੂੰ ਹਲਕਾ ਸਮਝਿਆ ਜਾਂਦਾ। ਪਹਿਲਾਂ ਤਰਨਤਾਰਨ ਹੁੰਦਾ ਸੀ, ਹੁਣ ਖਡੂਰ ਸਾਹਿਬ ਬਣਾਤਾ ਤੋੜ ਕੇ। ਪੰਥਕ ਵੋਟ ਉੱਥੇ ਕਿਹਾ ਜਾਂਦਾ ਕਿ ਪੰਥਕ ਵੋਟ ਉੱਥੇ ਇੱਕ ਵੱਡਾ ਵੋਟ ਬੈਂਕ ਹੈਗਾ। ਪਿਛਲੇ ਵਾਰ ਉੱਥੋਂ ਠੀਕ ਹੈ ਕਈ ਧੜਿਆਂ ਨੇ ਬੰਦਿਆਂ ਨੇ ਇਕੱਠੇ ਹੋ ਕੇ ਜਸਵੰਤ ਸਿੰਘ ਖਾਲੜਾ ਦੇ ਜਿਹੜੇ ਧਰਮ ਪਤਨੀ ਹੈਗੇ ਨੇ ਉਹਨਾਂ ਨੂੰ ਵੀ ਉੱਥੋਂ ਚੋਣ ਲੜਾਤਾ ਸੀ। ਤੇ ਇਸ ਵਾਰ ਮੁਕਾਬਲਾ ਦਿਲਚਸਪ ਰਹਿਣ ਵਾਲਾ। ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਤੇ ਕਾਂਗਰਸ ਨੇ ਆਪਣਾ ਉਮੀਦਵਾਰ ਉੱਥੇ ਉਤਾਰਤਾ। ਤੁਸੀਂ ਖਡੂਰ ਸਾਹਿਬ ਦੀ ਸਿਆਸਤ ਨੂੰ ਕਿਵੇਂ ਦੇਖ ਰਹੇ ਹੋ ਜੀ ਧਾਲੀਵਾਲ ਸਾਹਿਬ?
ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ। ਮੈਂ ਪਹਿਲਾਂ ਵੀ ਇਹ ਗੱਲ ਤੁਹਾਡੇ ਚੈਨਲ ਤੋਂ ਵੀ ਕਹੀ ਹੈ ਕਿ ਇਸ ਨੂੰ ਪੰਥਕ ਹਲਕਾ ਅਸੀਂ ਤਾਂ ਕਹਿੰਦੇ ਆ ਕਿਉਂਕਿ ਇਹ ਹਲਕੇ ਦੇ ਵਿੱਚ ਬਹੁਤ ਸਾਰਾ ਜਿਹੜਾ ਵੋਟ ਹੈ, ਪਰਸੈਂਟੇਜ ਆਫ ਵੋਟ ਹੈ, ਉਹ ਰੂਰਲ ਏਰੀਏ ਦੀ ਹੈ। ਵੱਡੇ ਸ਼ਹਿਰ ਇਸ ਹਲਕੇ ਵਿੱਚ ਘੱਟ ਪੈਂਦੇ ਨੇ ਕੋਈ, ਜਿਸ ਕਰਕੇ ਇਸ ਵਿੱਚ ਪੇਂਡੂ ਜਿਹੜੇ ਲੋਕਾਂ ਦੀ ਵੋਟ ਵੱਧ ਹੈ। ਤੇ ਪੇਂਡੂ ਲੋਕਾਂ ਦਾ ਇਹ ਹੈ ਕਿ ਤਰਨਤਾਰਨ ਤੇ ਅੰਮ੍ਰਿਤਸਰ ਦੇ ਇਰਦ ਗਿਰਦ ਹੁੰਦੇ ਹੋਏ ਇਹ ਇਲਾਕੇ ਦਾ ਜਿਹੜਾ ਜੀਓਗ੍ਰਾਫੀਕਲ ਏਰੀਆ ਹੈ, ਇਸ ਕਰਕੇ ਉੱਥੇ ਸਿੱਖੀ ਦਾ ਪ੍ਰਭਾਵ ਹੈ ਜਿਹੜਾ, ਉਹਦਾ ਇੱਕ ਕਾਰਨ ਇਹ ਹੈ ਕਿ ਜਿਹੜੇ ਮਾਰਕੇਬਾਜ਼ ਸਿੱਖ ਸੀ, ਜਿਵੇਂ ਸੰਤ ਭਿੰਡਰਾਂ ਵਾਲੇ ਕਹਿ ਸਕਦੇ ਹੋ ਤੁਸੀਂ, ਉਹਨਾਂ ਦੇ ਜਿਹੜੇ ਪੈਰੋਕਾਰ ਸੀ ਜਾਂ ਜਿਹੜੇ ਨੂੰ ਅਸੀਂ ਥੋੜਾ ਜਿਹਾ ਇਹ ਕਹਿੰਦੇ ਆ ਕਿ ਖਾੜਕੂ ਸਿੱਖ ਨੇ, ਉਸ ਲਹਿਰ ਦਾ ਪ੍ਰਭਾਵ ਉੱਥੇ ਵੱਧ ਸੀ, ਜਿਹਦੇ ਕਰਕੇ ਉੱਥੇ ਪੰਥਕ ਵੋਟ ਜਾਂ ਸਿੱਖ ਵਿਚਾਰਧਾਰਾ ਵਾਲੀ ਵੋਟ ਮੁਕਾਬਲਤਨ ਹੋਰ ਇਲਾਕਿਆਂ ਦੇ ਵੱਧ ਹੈ। ਇਸ ਕਰਕੇ ਉੱਥੋਂ ਇਹ ਆਈਡੀਆ ਆਇਆ।
ਪੰਥਕ ਸੋਚ ਵਾਲੇ ਲੋਕਾਂ ਦਾ ਕਿ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਾਈ ਜਾਏ। ਇੱਥੋਂ ਬਹੁਤ ਚਰਚਾ ਚੱਲ ਰਿਹਾ ਸੀ, ਕਿਸੇ ਸਮੇਂ ਇਹ ਚਰਚਾ ਸੀ ਕਿ ਸ਼ਾਇਦ ਬਾਦਲ ਪਰਿਵਾਰ ਦੇ ਕੋਈ ਮੈਂਬਰ, ਚਾਹੇ ਉਹ ਹਰਸਿਮਰਤ ਕੌਰ ਜਾਂ ਸੁਖਬੀਰ ਬਾਦਲ ਇਲੈਕਸ਼ਨ ਲੜ ਸਕਦੇ ਨੇ, ਪਰੰਤੂ ਸੁਖਬੀਰ ਬਾਦਲ ਉਹਨਾਂ ਨੇ ਕਿਹਾ ਕਿ ਮੈਂ ਇਲੈਕਸ਼ਨ ਲੜਨੀ ਨਹੀਂ। ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਉਹਨਾਂ ਨੂੰ ਜ਼ਰੂਰ ਲੱਗਦਾ ਹੁੰਦਾ ਏ, ਜਿਵੇਂ ਆਪਾਂ ਦੇਖਿਆ ਕਿ ਜਿਹੜੇ ਵੱਡੇ ਲੀਡਰ ਨੇ ਨਾ, ਉਹਨਾਂ ਬਾਰੇ ਪ੍ਰਚਾਰ ਹੁੰਦਾ ਕਿ ਆਪਣਾ ਹਲਕਾ ਛੱਡ ਕੇ ਦੌੜ ਗਏ। ਇਸ ਕਰਕੇ ਹਰਸਿਮਰਤ ਕੌਰ ਬਾਦਲ ਨੇ ਪਹਿਲਾਂ ਹੀ ਕਲੀਅਰ, ਪਹਿਲਾਂ ਚੁੱਪਚਾਪ ਰਹੇ, ਫਿਰ ਬਾਅਦ ਚ ਇੱਕ ਕਲੀਅਰ ਕੀਤਾ ਕਿ ਜੇਕਰ ਮੈਂ ਇਲੈਕਸ਼ਨ ਲੜੂੰਗੀ ਤਾਂ ਬਠਿੰਡੇ ਤੋਂ ਹੀ ਲੜੂੰਗੀ। ਉਹਨਾਂ ਨੇ ਬਠਿੰਡੇ ਤੋਂ ਇਲੈਕਸ਼ਨ ਲੜੀ। ਤਦ ਆ ਕੇ ਖਡੂਰ ਸਾਹਿਬ ਦਾ ਅਕਾਲਾ ਹਲਕਾ ਜਿਹੜਾ ਇਲਾਕਾ ਹੈ, ਉਹ ਅਕਾਲੀਆਂ ਲਈ ਇਹ ਬਣ ਗਿਆ ਕਿ ਸ਼ਾਇਦ ਉੱਥੋਂ ਉਹਨਾਂ ਨੇ ਇੱਛਾ ਵੀ ਜ਼ਾਹਰ ਕੀਤੀ, ਬਿਕਰਮਜੀਤ ਮਜੀਠੀਆ ਦੀ ਚਰਚਾ ਚ ਆਏ। ਬਿਕਰਮ ਮਜੀਠੀਆ ਦਾ ਮੈਂ ਪਹਿਲਾਂ ਵੀ ਹਲਕੇ 'ਚ ਕਹਿ ਚੁੱਕਿਆ ਕਿ ਉਹਨਾਂ ਦਾ ਇੱਕ ਪ੍ਰਭਾਵ ਹੈ, ਪਰੰਤੂ ਸਿਆਸਤ ਦੇ ਵਿੱਚ ਇਹ ਲੱਗਦਾ ਹੈ ਕਿ ਜੇ ਉਹ ਜਿੱਤ ਜਾਂਦੇ ਨੇ ਤੇ ਅਕਾਲੀਆਂ ਦਾ ਕੋਈ ਕੈਂਡੀਡੇਟ ਹੋਰ ਨਹੀਂ ਜਿੱਤਦਾ, ਤਦ ਉਹਨਾਂ ਦਾ ਕੱਦ ਬਹੁਤ ਵੱਡਾ ਹੋ ਜਾਣਾ ਸੀ। ਫੇਰ ਵੀ ਜਿਉਂ ਹੀ ਅੰਮ੍ਰਿਤਪਾਲ ਦੀ ਗੱਲ ਆਈ ਕਿ ਉਹ ਕੈਂਡੀਡੇਟ ਹੋ ਸਕਦੇ ਨੇ ਆਜ਼ਾਦ ਤੌਰ ਤੇ, ਫਿਰ ਇਹ ਲੱਗਣ ਲੱਗਿਆ ਕਿ ਜਿਹੜੀ ਪੰਥਕ ਵੋਟ ਹੈ ਉਹ ਵੰਡੀ ਜਾਏਗੀ। ਹੋ ਸਕਦਾ ਅਕਾਲੀ ਦਲ ਨੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ, ਕਿਉਂਕਿ ਜਿਹੜਾ ਵਿਰਸਾ ਸਿੰਘ ਵਲਟੋਹਾ ਦਾ ਪਿਛੋਕੜ ਹੈ, ਇਹ ਵੀ ਉਹ ਖਾੜਕੂਆਂ ਸਿੰਘਾਂ ਸਿੰਘਾਂ ਨਾਲ ਰਲਦੇ ਨੇ ਕਿਤੇ ਨਾ ਕਿਤੇ, ਉਸ ਸੋਚ ਦੇ ਵਿੱਚੋਂ ਨਿਕਲ ਕੇ ਬਾਅਦ 'ਚ ਅਕਾਲੀ ਦਲ ਦੇ ਵਿੱਚ ਸ਼ਿਫਟ ਹੋਏ ਨੇ। ਅੱਜ ਕੱਲ੍ਹ ਅਕਾਲੀ ਦਲ 'ਚ ਨੇ ਲੰਮੇ ਸਮੇਂ ਤੋਂ ਨੇਤਾ ਰਹੇ ਨੇ, ਵੱਡਾ ਨਾਂ ਹੈ, ਨੋ ਡਾਊਟ ਅਖਬਾਰਾਂ ਵਿੱਚ ਚਰਚਾ ਹੈ, ਕੋਈ ਇਹ ਦੱਸਣ ਦੀ ਲੋੜ ਨਹੀਂ ਕਿ ਵਿਰਸਾ ਸਿੰਘ ਵਲਟੋਹਾ ਕੌਣ ਨੇ, ਉਹਨਾਂ ਨੂੰ ਸਾਰੇ ਜਾਣਦੇ ਨੇ। ਪਰੰਤੂ ਪਿਛਲੀ ਇਲੈਕਸ਼ਨ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀ ਬਤੌਰ ਐਮਐਲਏ ਹਾਰਨ ਕਰਕੇ ਇੱਕ ਚਰਚਾ ਕਾਫੀ ਛਿੜੀ ਹੈ। ਹਾਂ, ਇਹ ਜ਼ਰੂਰ ਹੈ ਕਿ ਉਹ ਬੇਬਾਕ ਹੋ ਕੇ ਬੋਲਦੇ ਨੇ, ਕਈ ਵਾਰੀ ਤੈਸ਼ 'ਚ ਆ ਕੇ ਗਰਮ ਟਿੱਪਣੀਆਂ ਵੀ ਕਰ ਜਾਂਦੇ ਨੇ, ਜਿਹਦੇ ਕਰਕੇ ਕਈ ਲੋਕ ਉਹਨਾਂ ਤੇ ਇਸ ਤਰ੍ਹਾਂ ਦੋਸ਼ ਲਾਉਂਦੇ ਨੇ ਕਿ ਉਹਨਾਂ ਦੀ ਜਿਹੜੀ ਬੋਲੀ ਹੈ ਉਹਦੇ ਵਿੱਚ ਠਰਮਾ ਨਹੀਂ ਹੈ, ਗੁੱਸਾ ਖਾ ਜਾਂਦੇ ਨੇ।
ਜੀ
ਪਰੰਤੂ ਫੇਰ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਦਿੱਖ ਹੈ ਜਿਹੜੀ ਉਹਨਾਂ ਦੀ, ਉਹ ਜੁਝਾਰੂ ਨੇਤਾ ਵਾਲੀ ਜ਼ਰੂਰ ਹੈ। ਅਕਾਲੀ ਦਲ ਨੇ ਸੋਚ ਸਮਝ ਕੇ ਹੀ ਉਹਨਾਂ ਨੂੰ ਲਾਇਆ, ਪਰੰਤੂ ਕੀ ਇੱਥੇ ਇੱਕ ਦਿੱਕਤ ਆਏਗੀ ਕਿ ਜਿਹੜੇ ਅਕਾਲੀ ਧੜੇ ਨੇ ਉੱਥੇ, ਉਹ ਸਾਰੇ ਵਿਰਸਾ ਸਿੰਘ ਵਲਟੋਹਾ ਦੇ ਨਾਲ ਚੱਲ ਪੈਣਗੇ? ਕਿਉਂਕਿ ਜੇਕਰ ਵਿਰਸਾ ਸਿੰਘ ਵਲਟੋਹਾ ਇਲੈਕਸ਼ਨ ਜਿੱਤਦੇ ਨੇ ਤਾਂ ਅੰਮ੍ਰਿਤਸਰ ਤਰਨਤਾਰਨ ਦੇ ਵਿੱਚ ਜਾਂ ਮਾਝੇ ਦੇ ਵਿੱਚ ਉਹਨਾਂ ਦਾ ਕੱਦ ਜਿਹੜਾ ਹੈ ਉਹ ਵੱਡਾ ਹੋ ਜਾਵੇਗਾ ਜਾਂ ਹੋਣ ਜਾ ਰਿਹਾ ਹੈ।
ਉੱਥੇ ਇਸ ਕਿਸਮ ਦਾ ਮੈਨੂੰ ਇੱਕ ਡਰ ਜ਼ਰੂਰ ਲੱਗਦਾ ਹੈ ਕਿ ਕੀ ਅਕਾਲੀ ਧੜਿਆਂ ਨੂੰ ਜੇਕਰ ਉਹ ਪੂਰੀ ਤਰ੍ਹਾਂ ਨਾਲ ਲੈਣ ਵਿੱਚ ਕਾਮਯਾਬ ਹੁੰਦੇ ਨੇ ਤਾਂ ਜ਼ਰੂਰ ਸ਼ਾਨਦਾਰ ਲੜਾਈ ਲੜ ਸਕਦੇ ਨੇ, ਪਰੰਤੂ ਜੇ ਆਪਾਂ ਕਹੀਏ ਕਿ ਉੱਥੇ ਕੋਈ ਵੀ ਕੈਂਡੀਡੇਟ ਅੱਜ ਦੀ ਘੜੀ ਬਹੁਤ ਸਾਫ਼ ਦਿਖਾਈ ਨਹੀਂ ਦਿੰਦਾ ਕਿ ਜਿੱਤ ਦੇ ਨੇੜੇ ਤੇੜੇ ਹੋਏਗਾ। ਮੁਕਾਬਲਾ ਬੜਾ ਬਹੁਕੋਨਾ ਹੈ ਔਰ ਸਾਰੇ ਹੀ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਉਮੀਦ ਹੈ ਕਿ ਉਹ ਰਿਸਪੈਕਟੇਬਲ ਵੋਟ ਲੈ ਕੇ ਜਾਣਗੇ। ਇਸ ਕਰਕੇ ਅੰਦਾਜ਼ਾ ਲਾਉਣਾ, ਇੱਕਦਮ ਇਹ ਟਿੱਪਣੀ ਕਰ ਦੇਣਾ ਕਿ ਕੌਣ ਜਿੱਤ ਰਿਹਾ ਹੈ, ਇਹ ਹਲੇ ਸਮੇਂ ਤੋਂ ਬਹੁਤ ਪਹਿਲਾਂ ਦੀ ਗੱਲ ਹੈ। ਮੂਵਮੈਂਟ ਕਿੱਦਾਂ ਚੱਲਦੀ ਹੈ, ਕਿੱਦਾਂ ਕਿੱਧਰ ਨੂੰ ਚੱਲਦਾ ਹੈ। ਹਾਂ, ਇਹ ਵੀ ਹੈ ਜਿਹੜੇ ਉਹਨਾਂ ਦੇ ਬਰਾਬਰ ਕਾਂਗਰਸ ਨੇ ਕੈਂਡੀਡੇਟ ਲਾਏ ਨੇ, ਭਾਵੇਂ ਉਹ ਅਜੇ ਜੂਨੀਅਰ ਨੇ, ਨੌਜਵਾਨ ਨੇ, ਇਹ ਸੱਚ ਹੈ, ਪਰੰਤੂ ਹੈ ਉਹ ਵੀ ਜੁਝਾਰੂ ਲੀਡਰ। ਦੇਖੋ ਉਹਨਾਂ ਦੀ ਦਿੱਖ ਹੈ ਜਿਹੜੀ ਉਹਨਾਂ ਦੀ ਇਮੇਜ ਹੈ ਉਹ ਵੀ ਜੁਝਾਰੂ ਲੀਡਰ ਦੀ ਹੈ। ਸੋ ਇਸ ਕਰਕੇ ਜਦੋਂ ਉੱਥੇ ਅੜਫਸ ਹੋਏਗੀ ਤਾਂ ਮੈਨੂੰ ਲੱਗਦਾ ਵੀ ਇਹ ਇਹ ਜਿਹੜੀ ਲੜਾਈ ਹੈ, ਸਿਆਸੀ ਲੜਾਈ, ਇਹ ਬਹੁਤ ਹੀ ਦਿਲਚਸਪ ਹੋਏਗੀ। ਹਾਂ, ਇੱਕ ਗੱਲ ਦਾ ਮੈਂ ਤੁਹਾਨੂੰ ਅੱਜ ਹੀ ਦੱਸ ਦਿੰਦਾ ਜੋ ਮੈਨੂੰ ਲੱਗ ਰਿਹਾ ਹੈ ਕਿ ਦੋਨਾਂ ਵੱਲੋਂ, ਕੁਲਬੀਰ ਜੀਰਾ ਵੱਲੋਂ ਵੀ ਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਵੀ ਟਿੱਪਣੀਆਂ ਇਦਾਂ ਦੀਆਂ ਹੋਣਗੀਆਂ ਜਿਹੜੀਆਂ ਜਨਤਾ ਨੂੰ ਸ਼ਾਇਦ ਚੰਗੀਆਂ ਨਾ ਲੱਗਣ, ਕਿਉਂਕਿ ਦੋਨੇ ਹੀ ਬੋਲਣ ਦੇ ਵਿੱਚ ਕਈ ਵਾਰੀ ਸੀਮਾ ਕ੍ਰਾਸ ਕਰ ਜਾਂਦੇ ਨੇ। ਉਹਦੇ ਵਿੱਚ ਇਹ ਚਰਚੇ ਜ਼ਰੂਰ ਹੋਣਗੇ ਮੈਨੂੰ ਲੱਗਦਾ ਅਖਬਾਰਾਂ ਦੇ ਵਿੱਚ, ਇੱਕ ਦੂਜੇ ਤੇ ਜਾਤੀ ਦੋਸ਼ ਲੱਗਣਗੇ ਜੋ ਮੈਂ ਸਮਝਦਾ, ਕਿਉਂਕਿ ਇਹ ਦੋਨਾਂ ਦੀ ਜਿਹੜੀ ਇਹਨਾਂ ਦੀ ਭਾਸ਼ਾ ਇਦਾਂ ਦੀ ਹੋ ਸਕਦੀ ਹੈ ਕਿ ਸ਼ਾਇਦ ਉਹ ਮਰਿਆਦਤ ਨਾ ਹੋਵੇ ਤੇ ਲੋਕਾਂ ਨੂੰ ਥੋੜਾ ਇਹ ਲੱਗੇ ਕਿ ਇਹ ਭਾਸ਼ਾ ਨਹੀਂ ਹੋਣੀ ਚਾਹੀਦੀ। ਔਰ ਜੇਕਰ ਇਹ ਨੇਤਾ ਉਸ ਭਾਸ਼ਾ ਤੋਂ ਗੁਰੇਜ਼ ਕਰਕੇ ਸੱਭਿਅਕ ਭਾਸ਼ਾ ਦੇ ਵਿੱਚ ਹੀ ਇੱਕ ਦੂਜੇ ਦਾ ਜਵਾਬ ਦੇਣ ਤਾਂ ਇਹ ਚੰਗੀ ਗੱਲ ਹੋਏਗੀ, ਲੋਕਤੰਤਰ ਲਈ ਇਹ ਚੀਜ਼ਾਂ ਚੰਗੀਆਂ ਹੁੰਦੀਆਂ ਜੀ।
ਜੀ ਬਿਲਕੁਲ। ਖੈਰ ਹੁਣ ਤਾਂ ਜਿਹੜਾ ਮੁਕਾਬਲਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਜਿਹੜੇ ਇੱਧਰ ਅੰਮ੍ਰਿਤਪਾਲ ਦੇ ਸਪੋਰਟਰ ਨੇ, ਵਾਰਸ ਪੰਜਾਬ ਦੀ ਜਥੇਬੰਦੀ ਨਾਲ ਜੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਉਮੀਦਵਾਰ ਨਹੀਂ ਸੀ ਦੇਣਾ ਚਾਹੀਦਾ ਆਪਣਾ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੈਗੇ ਨੇ ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਦੀ ਜ਼ਮਾਨਤ ਜ਼ਬਤ ਹੋਣੀ ਹੈ, ਤੇ ਸਾਰਾ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ। ਪਰ ਪਾਰਟੀਆਂ ਨੇ ਤਾਂ ਆਪਣੇ ਜੀ
ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਇਸ ਦੇ ਨਾਲ ਇਹ ਗੱਲ ਸਹੀ ਹੈ ਕਿ ਜੇਕਰ ਅੰਮ੍ਰਿਤਪਾਲ ਬਰਾਬਰ ਇਲੈਕਸ਼ਨ ਲੜਦੇ ਨੇ, ਇਹ ਕਾਂਗਰਸ ਨੂੰ ਸੌਖਾ ਹੋ ਜਾਊਗਾ। ਫਿਰ ਉਹ ਸਾਰੇ ਦੋਸ਼ ਜਿਹੜੇ ਮੂਵਮੈਂਟ ਵੇਲੇ ਵਿਰਸਾ ਸਿੰਘ ਵਲਟੋਹਾ ਦੇ ਲੱਗਦੇ ਨੇ, ਉਹ ਅੰਮ੍ਰਿਤਪਾਲ ਹੋਣਾਂ ਨੇ ਲਾ ਦੇਣੇ ਨੇ, ਕਾਂਗਰਸ ਨੂੰ ਸੌਖਾ ਹੋ ਜਾਏਗਾ ਇਹ। ਮਤਲਬ ਉਹ ਸਾਰੇ ਦੋਸ਼ ਉਹਨਾਂ ਨੇ ਲਾਉਣੇ ਨੇ ਤੇ ਉਹ ਜਿਹੜੀ ਸ਼ਬਦੀ ਜੰਗ ਹੈ ਉਹ ਹੋਰ ਜ਼ਿਆਦਾ ਦਿਲਚਸਪ ਸ਼ਾਇਦ ਹੋ ਜਾਵੇ।
ਹੂੰ
ਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਚਾਰ ਉਮੀਦਵਾਰ ਹੋਰ ਮੈਦਾਨ ਦੇ ਵਿੱਚ ਉਤਾਰਤੇ ਕਾਂਗਰਸ ਪਾਰਟੀ ਨੇ ਆਪਣੇ। ਦਿਲਚਸਪ ਗੱਲ ਇਹ ਹੈ ਕਿ ਰਾਜਾ ਵੜਿੰਗ ਜਿਹੜੇ ਆਪਣੀ ਧਰਮ ਪਤਨੀ ਲਈ ਬਠਿੰਡਾ ਤੋਂ ਟਿਕਟ ਮੰਗ ਰਹੇ ਸੀ, ਬਠਿੰਡਾ ਤੋਂ ਦਿੱਤੀ ਨਹੀਂ ਸੀ ਤੇ ਰਾਜਾ ਵੜਿੰਗ ਪੂਰੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੁਣ ਲੁਧਿਆਣਾ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇੱਕ ਗੱਲ ਤਾਂ ਰਾਜਾ ਵੜਿੰਗ ਦੀਆਂ ਇੰਟਰਵਿਊ ਤੋਂ ਪਿਛਲੇ ਦਿਨ ਕਲੀਅਰ ਹੋ ਜਾਂਦੀ ਹੈ ਬਿਆਨਾਂ ਤੋਂ ਕਿ ਰਾਜਾ ਵੜਿੰਗ ਨੂੰ ਖੁਦ ਵੀ ਨਹੀਂ ਸੀ ਪਤਾ ਕਿ ਉਹਨਾਂ ਨੂੰ ਕਿਤੋਂ ਚੋਣ ਲੜਾਈ ਜਾਣੀ ਹੈ ਤੇ ਲੁਧਿਆਣਾ ਤੋਂ ਹੀ ਲੜਾਈ ਜਾਣੀ ਹੈ। ਯਾਨੀ ਕਿ ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਫੈਸਲੇ ਹਾਈ ਕਮਾਂਡ ਲੈਂਦੀ ਹੈ, ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਸ਼ਾਇਦ ਇਹਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਜਾਂਦਾ। ਦੂਜੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਨੇ, ਇਸ ਨੂੰ ਧਾਲੀਵਾਲ ਸਾਹਿਬ ਕਿਵੇਂ ਤੁਸੀਂ ਦੇਖ ਰਹੇ ਹੋ?
ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਵੀ ਭਰੋਸੇ 'ਚ ਨਹੀਂ ਲਿਆ ਜਾਂਦਾ।
ਜੀ।
ਹਾਂ, ਇਹ ਜ਼ਰੂਰ ਹੁੰਦਾ ਹੈ ਕਿ ਜੇਕਰ ਕੋਈ ਨਾਂ ਪਹਿਲਾਂ ਲੀਕ ਹੋ ਜੇ ਤਾਂ ਉਹਦੇ ਵਿਰੋਧ 'ਚ ਫਿਰ ਕਈ ਤਰ੍ਹਾਂ ਦੀਆਂ ਰਣਨੀਤੀਆਂ ਆ ਜਾਂਦੀਆਂ ਨੇ। ਇਹ ਹੋ ਸਕਦਾ ਹੈ, ਮਤਲਬ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਰਾਜਾ ਵੜਿੰਗ ਨੂੰ ਭਰੋਸੇ 'ਚ ਨਹੀਂ ਲਿਆ ਹੋਏਗਾ। ਕਿਸੇ ਸਮੇਂ ਜਾਣਬੁੱਝ ਕੇ ਹੋ ਸਕਦਾ ਉਹ ਲੀਕ ਨਹੀਂ ਕਰਦੇ। ਤੇ ਉੱਥੋਂ ਜਿਹੜੇ ਕੈਂਡੀਡੇਟ ਉੱਭਰ ਰਹੇ ਸੀ, ਆਸ਼ੂ ਜੀ ਬਰਾਬਰ ਕੈਂਡੀਡੇਟ ਉੱਭਰ ਰਹੇ ਸੀ, ਤੇ ਉਹਨਾਂ ਦੇ ਵਿੱਚ ਇਹ ਜਿਹੜੀ ਭਾਵੇਂ ਮੈਂ ਟਿੱਪਣੀ ਕਰਨ ਤੋਂ ਗੁਰੇਜ਼ ਕਰ ਰਿਹਾ ਸੀ ਪਹਿਲਾਂ, ਪਰ ਹੁਣ ਇਹ ਕੀਤੀ ਜਾ ਸਕਦੀ ਹੈ ਕਿਉਂਕਿ ਆਸ਼ੂ ਤੇ ਬਿੱਟੂ ਇਹ ਦੋਨੇ ਆਪਸ ਵਿੱਚ ਬਹੁਤ ਨੇੜੇ ਦੀ ਅੰਡਰਸਟੈਂਡਿੰਗ ਰੱਖਦੇ ਸੀ। ਤਾਜ਼ਾ ਤਾਜ਼ਾ ਇੱਕ ਝਟਕਾ ਲੱਗਿਆ ਸੂਰਤ ਦੇ ਵਿੱਚ ਕਾਂਗਰਸ ਨੂੰ, ਜੇ ਤੁਹਾਡੇ ਯਾਦ ਹੋਵੇ। ਉੱਥੋਂ ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ ਉਹ ਲੱਭ ਹੀ ਨਹੀਂ ਰਿਹਾ ਕਿੱਧਰ ਗਿਆ ਪਤਾ ਨਹੀਂ, ਆਪਣਾ ਨਾਂ ਨੂੰ ਉਹਦਾ ਪੇਪਰ ਰੱਦ ਕਰਾ ਕੇ ਨਾ। ਮਤਲਬ ਕਈ ਵਾਰੀ ਇਹ ਚੀਜ਼ਾਂ ਜਦੋਂ ਬਾਹਰ ਇਹ ਗੱਲ ਤੁਰ ਕੇ ਆਉਂਦੀ ਹੈ ਕਿ ਇਹ ਦੋਨੇ ਬਹੁਤ ਨੇੜੇ ਦੇ ਮਿੱਤਰ ਨੇ, ਹੋ ਸਕਦਾ ਹੈ ਕਾਂਗਰਸ ਨੂੰ ਕਿਤੇ ਨਾ ਕਿਤੇ ਲੱਗਿਆ ਹੋਵੇ ਵੀ ਕਿਤੇ ਐਵੇਂ ਇੱਕ ਹੋਰ ਝਟਕਾ ਨਾ ਪੈ ਜੇ, ਇਹ ਇਹ ਵੀ ਗੱਲ ਹੋ ਸਕਦੀ ਹੈ। ਜਾਂ ਕਿ ਉਹਨਾਂ ਦਾ ਫਰੈਂਡਲੀ ਮੈਚ ਨਾ ਹੋ ਜਾਵੇ, ਉਹ ਫਰੈਂਡਲੀ ਇੰਨਾ ਜ਼ਿਆਦਾ ਨਾ ਹੋ ਜਾਵੇ ਕਿ ਸਮਝ ਨਾ ਲੱਗੇ ਕਿ ਕਿਹੜੀ ਪਾਰਟੀ ਕਿਹਦੀ ਸਪੋਰਟ ਕਰ ਰਹੀ ਹੈ, ਕਿਹਦੇ ਸਪੋਰਟਰ ਕਿਹਨੂੰ ਮਦਦ ਕਰ ਰਹੇ ਨੇ। ਔਰ ਇਹ ਇਸ ਤੋਂ ਵੀ ਬਿਨਾਂ ਆਸ਼ੂ ਜਿਹੜੇ ਸੀਗੇ ਉਹ ਪਿਛਲੇ ਸਮੇਂ ਇੱਕ ਕੇਸ ਚ ਉਲਝੇ ਹੋਏ ਸੀ, ਭਾਵੇਂ ਉਹਦਾ ਅਜੇ ਕੋਈ ਫੈਸਲਾ ਨਹੀਂ ਹੋਇਆ, ਭਾਵੇਂ ਹਾਲੇ ਆਪਾਂ ਦੋਸ਼ੀ ਨਹੀਂ ਠਹਿਰਾ ਸਕਦੇ, ਪਰੰਤੂ ਜਦੋਂ ਕੋਈ ਬੰਦਾ ਕਿਸੇ ਕੇਸ 'ਚ ਆ ਜਾਂਦਾ ਹੈ, ਵਿਰੋਧੀਆਂ ਕੋਲ ਉਹਦੇ ਵਿਰੁੱਧ ਕਹਿਣ ਨੂੰ ਬਹੁਤ ਮਸਾਲਾ ਹੁੰਦਾ ਹੈ। ਇਸ ਕਰਕੇ ਵੀ ਹੋ ਸਕਦਾ ਕਾਂਗਰਸ ਨੇ ਉਹ ਤੋਂ ਕੰਨੀ ਕਤਰੀ ਹੋਵੇ ਕਿ ਇਹ ਨਾ ਹੋਵੇ ਕਿ ਸਾਨੂੰ ਪੂਰੀ ਇਲੈਕਸ਼ਨ ਦੇ ਵਿੱਚ ਸਾਰਾ ਜ਼ੋਰ ਇਹ ਜਵਾਬ ਦੇਣ ਤੇ ਹੀ ਲਾਉਣਾ ਪਵੇ ਕਿ ਨਹੀਂ ਨਹੀਂ ਜੀ ਹਾਲੇ ਉਹਨਾਂ ਨੂੰ ਦੋਸ਼ੀ ਨਹੀਂ ਡਿਕਲੇਅਰ ਕੀਤਾ, ਕਿਉਂਕਿ ਹਮਲਾ ਬਹੁਤ ਵੱਡਾ ਹੁੰਦਾ ਹੈ। ਇਸ ਕਰਕੇ ਮੈਨੂੰ ਇਹ ਲੱਗ ਰਿਹਾ ਹੈ। ਦੂਸਰਾ ਇਹ ਹੈ ਕਿ ਜਿਹੜੇ ਇਹ ਕੈਂਡੀਡੇਟ ਹੁਣ ਜਿਹੜੇ ਦਿੱਤੇ ਨੇ ਕੈਂਡੀਡੇਟ ਜਿਹੜੇ ਤੁਸੀਂ ਦੱਸ ਰਹੇ ਹੋ, ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤ ਰਜਿੰਦਰ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਵਿੱਚ ਲੱਗ ਰਿਹਾ ਸੀ ਕਿ ਇਹਨਾਂ ਦੋਨਾਂ ਚੋਂ ਕਿਸੇ ਦੇ ਹੱਕ 'ਚ ਫੈਸਲਾ ਹੋ ਜਾਏਗਾ। ਰਾਜਾ ਵੜਿੰਗ ਲੁਧਿਆਣਾ ਤੋਂ,
ਜੀ।
ਸਿੰਗਲਾ ਸਾਹਿਬ ਅਨੰਦਪੁਰ ਸਾਹਿਬ ਤੋਂ। ਇਹ ਤਿੰਨੇ ਜਿਹੜੇ ਕੈਂਡੀਡੇਟ ਨੇ ਇਹਨਾਂ ਦਾ ਵੱਡਾ ਕੱਦ ਹੈ ਅਤੇ ਇਹ ਤਿੰਨੋਂ ਹੀ ਇਸ ਰਣਨੀਤੀ ਇਹ ਲੱਗਦੀ ਹੈ ਤੇ ਇਹ ਲੱਗਦਾ ਹੈ ਕਿ ਕਾਂਗਰਸ ਨੇ ਤਿੰਨੋਂ ਹੀ ਕੈਂਡੀਡੇਟ ਜਿੱਤਣ ਲਈ ਲਾਏ ਨੇ, ਸਿਰਫ ਇਲੈਕਸ਼ਨ ਲੜਨ ਲਈ ਨਹੀਂ ਲਾਏ।
ਹੂੰ
ਕਿਉਂਕਿ ਕਈ ਵਾਰੀ ਇਹ ਲੱਗਦਾ ਹੁੰਦਾ ਨਾ ਕਿ ਖਾਨਾ ਪੂਰਤੀ ਕਰਨੀ ਹੈ। ਰਾਜਾ ਵੜਿੰਗ ਦੀ ਟਿਕਟ ਦੇਣ ਨਾਲ ਇੱਕ ਤਾਂ ਇਹ ਹੈ ਕਿ ਜਿਹੜੀ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਹੈ ਉਹਨੂੰ ਇਹ ਤਸੱਲੀ ਰਹੇਗੀ ਕਿ ਰਾਜਾ ਵੜਿੰਗ ਨੂੰ ਇਲੈਕਸ਼ਨ ਲੜਾ ਕੇ ਕਾਂਗਰਸ ਨੇ ਸਟੇਟ ਦੀ ਲੀਡਰਸ਼ਿਪ ਵਿੱਚ, ਕੇਂਦਰੀ ਲੀਡਰਸ਼ਿਪ ਨੇ ਸਟੇਟ ਦੀ ਲੀਡਰਸ਼ਿਪ ਵਿੱਚ ਭਰੋਸਾ ਵੀ ਜਤਾਇਆ ਅਤੇ ਇਹਦੇ ਨਾਲ ਸਾਰੀ ਕਾਂਗਰਸ ਮੈਂ ਸਮਝਦਾ ਕਿ ਉਤਸ਼ਾਹ ਹੋਏਗਾ ਉਹਦੇ ਵਿੱਚ ਕਿ ਸਾਡੇ ਨੇਤਾ ਵੀ ਲੜ ਰਹੇ ਨੇ ਤੇ ਇਸ ਕਰਕੇ ਸੀਰੀਅਸਲੀ ਇਲੈਕਸ਼ਨ ਲੜੀ ਜਾ ਰਹੀ ਹੈ।
ਜੀ ਜੀ
ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਗੁਰਦਾਸਪੁਰ ਤੋਂ, ਗੁਰਦਾਸਪੁਰ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦਾ ਅੱਛਾ ਅਸਰ ਰਸੂਖ ਹੈ, ਉਹਨਾਂ ਦੇ ਫਾਦਰ ਸਾਹਿਬ ਦਾ ਵੀ ਅਸਰ ਰਸੂਖ ਸੀ ਤੇ ਇੱਕ ਵਾਰ ਤੁਹਾਡੇ ਸਾਹਮਣੇ ਉਹਨਾਂ ਦਾ ਨਾਮ ਮੁੱਖ ਮੰਤਰੀ ਲਈ ਚੱਲ ਗਿਆ ਸੀ।
ਬਿਲਕੁਲ
ਤੇ ਜੇਕਰ ਉਹ ਇਲੈਕਸ਼ਨ ਜਿੱਤ ਜਾਂਦੇ ਨੇ ਤਾਂ ਗੁਰਦਾਸਪੁਰ ਦੇ ਲੋਕਾਂ ਨੂੰ ਲੱਗੇਗਾ ਕਿ ਆਉਣ ਵਾਲੇ ਸਮੇਂ ਵਿੱਚ ਅਹ ਸੁਖਜਿੰਦਰ ਸਿੰਘ ਰੰਧਾਵਾ ਵੱਡੇ ਨੇਤਾ ਬਣ ਕੇ ਉੱਭਰਨਗੇ ਤੇ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਹੋ ਸਕਦੇ ਹਨ ਤੇ ਉਹਨਾਂ ਦੇ ਵਿੱਚ ਉਹ ਸਮਰੱਥਾ ਵੀ ਹੈ।
ਜੀ।
ਪਿਛਲੇ ਸਮੇਂ ਦੇ ਵਿੱਚ ਪਤਾ ਨਹੀਂ ਉਹ ਕਿਵੇਂ ਤਿਲਕ ਗਈ ਗੱਲ। ਹਾਂ, ਧੜੇਬੰਦੀ ਉੱਥੇ ਵੀ ਹੋਏਗੀ। ਪ੍ਰਤਾਪ ਸਿੰਘ ਬਾਜਵਾ ਅਹ ਕਿੰਨੀ ਸਿੰਸੈਰਿਟੀ ਨਾਲ ਚੱਲਦੇ ਨੇ ਕੀ ਸਮਝਿਆ ਜਾਂਦਾ ਹੈ, ਕਿਉਂਕਿ ਉਹਨਾਂ ਵਿੱਚ ਧੜੇਬੰਦੀ ਪਹਿਲਾਂ ਵੀ ਹੈ, ਧੜੇਬੰਦੀ ਉੱਥੇ ਵੀ ਹੈ। ਜਿਹੜੀ ਪੰਜਾਬ ਦੀ ਕਾਂਗਰਸ ਹੈ ਉਹ ਵੀ ਕਾਫੀ ਧੜੇਬੰਦੀ ਦੀ, ਹਰਿਆਣਾ ਪੰਜਾਬ ਦੋਨੇ ਸਟੇਟਾਂ ਦੀ ਕਾਂਗਰਸ ਹੈ, ਹਿਮਾਚਲ ਦੀ ਵੀ ਹੁਣ ਤਾਂ ਕਾਫੀ ਵੱਡੀ ਧੜੇਬੰਦੀ ਦੀ ਸ਼ਿਕਾਰ ਹੈ। ਜੇਕਰ ਇਹ ਇਮਾਨਦਾਰੀ ਨਾਲ ਇਲੈਕਸ਼ਨਾਂ ਲੜੀਆਂ ਜਾਂਦੀਆਂ ਨੇ ਤਾਂ ਕੇਂਦਰੀ ਕੇਂਦਰੀ ਲੀਡਰਸ਼ਿਪ ਨੇ ਜਿਸ ਕਿਸਮ ਦੇ ਉਮੀਦਵਾਰ ਦਿੱਤੇ ਨੇ ਉਹਨਾਂ ਤੋਂ ਲੱਗ ਰਿਹਾ ਹੈ ਕਿ ਕਾਂਗਰਸ ਬਹੁਤ ਹੀ ਸੰਜੀਦਗੀ ਨਾਲ ਇਹ ਇਲੈਕਸ਼ਨ ਲੜਨ ਜਾ ਰਹੀ ਹੈ ਪੰਜਾਬ ਦੇ ਵਿੱਚ। ਜਿੱਥੇ ਕਿਤੇ ਕੈਂਡੀਡੇਟਸ ਦਾ ਥੋੜਾ ਬਹੁਤਾ ਕੋਈ ਘੁਲ ਵਿਚੋਲਾ ਹਲੇ ਵੀ ਹੈਗਾ, ਉਹ ਮੈਨੂੰ ਜਾਤੀ ਤੌਰ ਤੇ ਇਹ ਲੱਗਦਾ ਹੈ ਕਿ ਉੱਥੇ ਇਹਨਾਂ ਦੀ ਆਮ ਆਦਮੀ ਪਾਰਟੀ ਨਾਲ ਕੋਈ ਅੰਡਰਸਟੈਂਡਿੰਗ ਹੋ ਜਾਏਗੀ। ਜਿੱਥੇ ਆਮ ਆਦਮੀ ਪਾਰਟੀ ਦੇ ਤਕੜੇ ਕੈਂਡੀਡੇਟ ਨੇ ਉੱਥੇ ਕੁਝ ਉਹ ਜਿਤਾ ਲਏ ਜਾਣਗੇ, ਕੁਝ ਕਾਂਗਰਸ ਦੇ ਜਿਤਾ ਲੈਣ ਲਏ ਜਾਣਗੇ। ਹਾਲਾਤ ਏਦਾਂ ਦੇ ਨੇ ਕਿ ਜੇਕਰ ਇਹ ਦੋਨੇ ਪਾਰਟੀਆਂ ਕਿਸੇ ਰਣਨੀਤੀ ਨਾਲ ਪਰਦੇ ਦੇ ਪਿੱਛੇ ਵੀ ਕੋਈ ਸਮਝੌਤਾ ਕਰਕੇ ਚੱਲਦੀਆਂ ਨੇ ਤਾਂ ਇਹ ਸੱਚ ਹੈ ਕਿ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ 'ਚ ਕਾਮਯਾਬ ਹੋ ਸਕਦੇ ਨੇ। ਪਰੰਤੂ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਇਹ ਇਦਾਂ ਦੀ ਕੋਈ ਅੰਡਰਸਟੈਂਡਿੰਗ ਬਣਾ ਸਕਣਗੇ ਨਹੀਂ ਬਣਾ ਸਕਣਗੇ, ਇਹ ਇਹਦੇ ਬਾਰੇ ਅਜੇ ਕੁਝ ਕਹਿਣਾ ਔਖਾ ਕੰਮ ਹੈ।
ਜੀ
ਇਹ ਇਲੈਕਸ਼ਨ ਤੋਂ ਬਾਅਦ ਹੀ ਸਾਹਮਣੇ ਆਏਗੀ ਗੱਲ ਕਿ ਇਸ ਤਰ੍ਹਾਂ ਦੀ ਕੋਈ ਗੱਲ ਸੰਕੇਤ ਮਾਤਰ ਦਿਖਾਈ ਦੇ ਰਹੀ ਹੈ ਜਾਂ ਨਹੀਂ। ਜੀ
ਜੀ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਮੁਕਾਬਲਾ ਬੜਾ ਹੀ ਦਿਲਚਸਪ ਰਹਿਣ ਵਾਲਾ, ਕਿਉਂਕਿ ਤਕਰੀਬਨ ਤਕਰੀਬਨ ਹੁਣ ਤਾਂ ਸਾਰੀ ਪਾਰਟੀਆਂ ਨੇ ਆਪਣੇ ਕੈਂਡੀਡੇਟ ਅਨਾਉਂਸ ਕਰ ਹੀ ਦਿੱਤੇ ਨੇ, ਇੱਕਾ ਦੁੱਕਾ ਰਹਿੰਦੇ ਨੇ। ਤੁਸੀਂ ਨਾਲ ਜੁੜੇ, ਖਬਰਾਂ ਤੇ ਝਾਤ ਪਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਮਿਹਰਬਾਨੀ ਜੀ, ਮਿਹਰਬਾਨੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ।